ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. Canada ਦੇ ਵਿੱਚ ਰਹਿੰਦੇ ਪ੍ਰਵਾਸੀਆਂ ਨੂੰ ਬੇਹੱਦ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਕੈਨੇਡਾ ਸਰਕਾਰ ਦੇ ਵੱਲੋਂ ਆਏ ਦਿਨ ਨਿੱਤ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ। ਇੰਨਾ ਹੀ ਨਹੀਂ, ਦੂਜੇ ਪਾਸੇ ਪ੍ਰਵਾਸੀਆਂ ਨੇ ਕੈਨੇਡਾ ਦੇ ਨਿਯਮਾਂ ਤੋਂ ਪਰੇਸ਼ਾਨ ਹੋ ਕੇ ਕੈਨੇਡਾ ਨੂੰ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ ਅਤੇ ਲੱਖਾਂ ਪ੍ਰਵਾਸੀ ਲੰਬੇ ਸਮੇਂ ਤੋਂ ਪੀਆਰ ਦੀ ਉਡੀਕ ਕਰ ਰਹੇ ਨੇ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ Immigration Refugees and Citizenship Canada ਨੇ ਕਈ ਸੱਦੇ ਪੱਤਰ ਜਾਰੀ ਕੀਤੇ ਨੇ, ਜਿਹਦੇ ਵਿੱਚ ਲੋਕ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰ ਸਕਦੇ ਨੇ। ਕਿਹਾ ਜਾ ਰਿਹਾ ਹੈ ਕਿ ਇਸ ਡਰਾਅ ਦੇ ਲਈ 1000 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਹੈ। ਜੀ ਹਾਂ, Immigration Refugees and Citizenship Canada ਨੇ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰਨ ਦੇ ਲਈ ਹੋਰ ਸੱਦੇ ਪੱਤਰ ਜਾਰੀ ਕੀਤੇ ਨੇ। ਇਮੀਗ੍ਰੇਸ਼ਨ ਵਿਭਾਗ ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਉਮੀਦਵਾਰਾਂ ਦੇ ਲਈ ਇੱਕ ਡਰਾਅ ਦੇ ਵਿੱਚ 1000 ITA ਜਾਰੀ ਕੀਤੇ ਨੇ ਤੇ ਇਸ ਡਰਾਅ ਦੇ ਵਿੱਚ ਵਿਚਾਰੇ ਜਾਣ ਦੇ ਲਈ ਉਮੀਦਵਾਰਾਂ ਦੇ ਕੋਲ ਹੋਣਾ ਜ਼ਰੂਰੀ ਹੈ, ਜਿਵੇਂ ਕਿ ਘੱਟੋ-ਘੱਟ ਵਿਆਪਕ ਦਰਜਾਬੰਦੀ ਪ੍ਰਣਾਲੀ ਤੇ CRS score 534 ਅਤੇ 21 ਫਰਵਰੀ 2025 ਨੂੰ ਯੂਨੀਵਰਸਲ ਕੋਆਰਡੀਨੇਟਿਡ ਟਾਈਮ UTC ਦੇ ਅਨੁਸਾਰ 4:01 ਤੋਂ ਪਹਿਲਾਂ ਅਤੇ ਐਕਸਪ੍ਰੈਸ ਐਂਟਰੀ ਉਮੀਦਵਾਰ ਪ੍ਰੋਫਾਈਲ ਬਣਾਇਆ ਜਾਵੇ। ਇਹ ਸਾਲ 10ਵਾਂ CEC draw ਹੈ ਅਤੇ ਲਗਾਤਾਰ ਤੀਜਾ ਹੈ, ਜਿਹਦੇ ਵਿੱਚ 1000 ਦਾ ਡਰਾਅ ਆਕਾਰ ਅਤੇ 534 ਦਾ CRS cut off score ਹੈ। ਅਗਸਤ ਤੱਕ IRCC ਨੇ ਇੱਕ ਮਹੀਨੇ ਦੇ ਵਿੱਚ ਇੱਕ CEC draw ਕਰਵਾਉਣ ਦਾ ਫੈਸਲਾ ਕੀਤਾ ਹੈ। ਦੱਸਦੀਏ, ਅੱਜ ਦਾ ਐਕਸਪ੍ਰੈਸ ਐਂਟਰੀ ਡਰਾਅ ਵੀ ਮਹੀਨੇ ਦੇ ਪਹਿਲੇ ਹਫ਼ਤੇ 'ਚ ਲਾਗੂ ਹੋਇਆ ਅਤੇ 29 ਸਤੰਬਰ ਨੂੰ Provincial Nominee Program PNP draw, 18 ਸਤੰਬਰ ਨੂੰ ਟ੍ਰੇਡਸ ਸ਼੍ਰੇਣੀ ਡਰਾਅ ਅਤੇ 17 ਸਤੰਬਰ ਨੂੰ ਸਿੱਖਿਆ ਸ਼੍ਰੇਣੀ ਡਰਾਅ ਤੋਂ ਬਾਅਦ ਹੋਵੇਗਾ। ਹੁਣ ਤੱਕ IRCC ਨੇ 2025 ਦੇ ਵਿੱਚ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ 66,838 ITA ਜਾਰੀ ਕੀਤੇ ਨੇ। ਇਸ ਸਾਲ ਐਕਸਪ੍ਰੈਸ ਐਂਟਰੀ ਡਰਾਅ ਮੁੱਖ ਤੌਰ ਤੇ PNP draw ਤੇ ਕੇਂਦਰਿਤ ਨੇ। ਬਾਕੀ ਐਕਸਪ੍ਰੈਸ ਐਂਟਰੀ ITA CEC ਉਮੀਦਵਾਰ ਫ੍ਰੈਂਚ ਭਾਸ਼ਾ ਮੁਹਾਰਤ ਵਾਲੇ ਉਮੀਦਵਾਰਾਂ ਅਤੇ ਐਕਸਪ੍ਰੈਸ ਐਂਟਰੀ ਤਰਜੀਹ ਕੀਤੇ ਸ਼੍ਰੇਣੀਆਂ ਦੇ ਵਿੱਚ ਸ਼ਾਮਲ ਉਮੀਦਵਾਰਾਂ ਨੂੰ ਸਮਰਪਿਤ ਨੇ। ਜਿਵੇਂ ਕਿ ਸਟਰੀਮ ਕਿਸਮ ਅਨੁਸਾਰ ITAs ਦਾ ਵੇਰਵਾ ਹੇਠਾਂ ਦਿੱਤਾ ਗਿਆ, ਜਿਹਦੇ ਵਿੱਚ ਜ਼ਿਆਦਾਤਰ ਸੱਦੇ ਫ੍ਰੈਂਚ ਸ਼੍ਰੇਣੀ ਦੇ ਡਰਾਅ ਅਤੇ CEC programme ਦੇ ਉਮੀਦਵਾਰਾਂ ਨੂੰ ਭੇਜੇ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. Canada ਦੇ ਵਿੱਚ ਰਹਿੰਦੇ ਪ੍ਰਵਾਸੀਆਂ ਨੂੰ ਬੇਹੱਦ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਕੈਨੇਡਾ ਸਰਕਾਰ ਦੇ ਵੱਲੋਂ ਆਏ ਦਿਨ ਨਿੱਤ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ। ਇੰਨਾ ਹੀ ਨਹੀਂ, ਦੂਜੇ ਪਾਸੇ ਪ੍ਰਵਾਸੀਆਂ ਨੇ ਕੈਨੇਡਾ ਦੇ ਨਿਯਮਾਂ ਤੋਂ ਪਰੇਸ਼ਾਨ ਹੋ ਕੇ ਕੈਨੇਡਾ ਨੂੰ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ ਅਤੇ ਲੱਖਾਂ ਪ੍ਰਵਾਸੀ ਲੰਬੇ ਸਮੇਂ ਤੋਂ ਪੀਆਰ ਦੀ ਉਡੀਕ ਕਰ ਰਹੇ ਨੇ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ Immigration Refugees and Citizenship Canada ਨੇ ਕਈ ਸੱਦੇ ਪੱਤਰ ਜਾਰੀ ਕੀਤੇ ਨੇ, ਜਿਹਦੇ ਵਿੱਚ ਲੋਕ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰ ਸਕਦੇ ਨੇ। ਕਿਹਾ ਜਾ ਰਿਹਾ ਹੈ ਕਿ ਇਸ ਡਰਾਅ ਦੇ ਲਈ 1000 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਹੈ। ਜੀ ਹਾਂ, Immigration Refugees and Citizenship Canada ਨੇ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰਨ ਦੇ ਲਈ ਹੋਰ ਸੱਦੇ ਪੱਤਰ ਜਾਰੀ ਕੀਤੇ ਨੇ।
ਇਮੀਗ੍ਰੇਸ਼ਨ ਵਿਭਾਗ ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਉਮੀਦਵਾਰਾਂ ਦੇ ਲਈ ਇੱਕ ਡਰਾਅ ਦੇ ਵਿੱਚ 1000 ITA ਜਾਰੀ ਕੀਤੇ ਨੇ ਤੇ ਇਸ ਡਰਾਅ ਦੇ ਵਿੱਚ ਵਿਚਾਰੇ ਜਾਣ ਦੇ ਲਈ ਉਮੀਦਵਾਰਾਂ ਦੇ ਕੋਲ ਹੋਣਾ ਜ਼ਰੂਰੀ ਹੈ, ਜਿਵੇਂ ਕਿ ਘੱਟੋ-ਘੱਟ ਵਿਆਪਕ ਦਰਜਾਬੰਦੀ ਪ੍ਰਣਾਲੀ ਤੇ CRS score 534 ਅਤੇ 21 ਫਰਵਰੀ 2025 ਨੂੰ ਯੂਨੀਵਰਸਲ ਕੋਆਰਡੀਨੇਟਿਡ ਟਾਈਮ UTC ਦੇ ਅਨੁਸਾਰ 4:01 ਤੋਂ ਪਹਿਲਾਂ ਅਤੇ ਐਕਸਪ੍ਰੈਸ ਐਂਟਰੀ ਉਮੀਦਵਾਰ ਪ੍ਰੋਫਾਈਲ ਬਣਾਇਆ ਜਾਵੇ। ਇਹ ਸਾਲ 10ਵਾਂ CEC draw ਹੈ ਅਤੇ ਲਗਾਤਾਰ ਤੀਜਾ ਹੈ ਜਿਹਦੇ ਵਿੱਚ 1000 ਦਾ ਡਰਾਅ ਆਕਾਰ ਅਤੇ 534 ਦਾ CRS cut off score ਹੈ। ਅਗਸਤ ਤੱਕ IRCC ਨੇ ਇੱਕ ਮਹੀਨੇ ਦੇ ਵਿੱਚ ਇੱਕ CEC draw ਕਰਵਾਉਣ ਦਾ ਫੈਸਲਾ ਕੀਤਾ ਹੈ। ਦੱਸਦੀਏ, ਅੱਜ ਦਾ ਐਕਸਪ੍ਰੈਸ ਐਂਟਰੀ ਡਰਾਅ ਵੀ ਮਹੀਨੇ ਦੇ ਪਹਿਲੇ ਹਫ਼ਤੇ 'ਚ ਲਾਗੂ ਹੋਇਆ ਅਤੇ 29 ਸਤੰਬਰ ਨੂੰ provincial nominee programme PNP draw, 18 ਸਤੰਬਰ ਨੂੰ ਟ੍ਰੇਡਸ ਸ਼੍ਰੇਣੀ ਡਰਾਅ ਅਤੇ 17 ਸਤੰਬਰ ਨੂੰ ਸਿੱਖਿਆ ਸ਼੍ਰੇਣੀ ਡਰਾਅ ਤੋਂ ਬਾਅਦ ਹੋਵੇਗਾ। ਹੁਣ ਤੱਕ IRCC ਨੇ 2025 ਦੇ ਵਿੱਚ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ 66,838 ITA ਜਾਰੀ ਕੀਤੇ ਨੇ। ਇਸ ਸਾਲ ਐਕਸਪ੍ਰੈਸ ਐਂਟਰੀ ਡਰਾਅ ਮੁੱਖ ਤੌਰ ਤੇ PNP draw ਤੇ ਕੇਂਦਰਿਤ ਨੇ। ਬਾਕੀ ਐਕਸਪ੍ਰੈਸ ਐਂਟਰੀ ITA CEC ਉਮੀਦਵਾਰ ਫ੍ਰੈਂਚ ਭਾਸ਼ਾ ਮੁਹਾਰਤ ਵਾਲੇ ਉਮੀਦਵਾਰਾਂ ਅਤੇ ਐਕਸਪ੍ਰੈਸ ਐਂਟਰੀ ਤਰਜੀਹ ਕੀਤੇ ਸ਼੍ਰੇਣੀਆਂ ਦੇ ਵਿੱਚ ਸ਼ਾਮਲ ਉਮੀਦਵਾਰਾਂ ਨੂੰ ਸਮਰਪਿਤ ਨੇ। ਜਿਵੇਂ ਕਿ ਸਟਰੀਮ ਕਿਸਮ ਅਨੁਸਾਰ ITAs ਦਾ ਵੇਰਵਾ ਹੇਠਾਂ ਦਿੱਤਾ ਗਿਆ, ਜਿਹਦੇ ਵਿੱਚ ਜ਼ਿਆਦਾਤਰ ਸੱਦੇ ਫ੍ਰੈਂਚ ਸ਼੍ਰੇਣੀ ਦੇ ਡਰਾਅ ਅਤੇ CEC programme ਦੇ ਉਮੀਦਵਾਰਾਂ ਨੂੰ ਭੇਜੇ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕੈਨੇਡਾ ਦੇ ਵਿੱਚ ਰਹਿੰਦੇ ਪ੍ਰਵਾਸੀਆਂ ਨੂੰ ਬੇਹੱਦ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਕੈਨੇਡਾ ਸਰਕਾਰ ਦੇ ਵੱਲੋਂ ਆਏ ਦਿਨ ਨਿੱਤ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ। ਇੰਨਾ ਹੀ ਨਹੀਂ, ਦੂਜੇ ਪਾਸੇ ਪ੍ਰਵਾਸੀਆਂ ਨੇ ਕੈਨੇਡਾ ਦੇ ਨਿਯਮਾਂ ਤੋਂ ਪਰੇਸ਼ਾਨ ਹੋ ਕੇ ਕੈਨੇਡਾ ਨੂੰ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ ਅਤੇ ਲੱਖਾਂ ਪ੍ਰਵਾਸੀ ਲੰਬੇ ਸਮੇਂ ਤੋਂ PR ਦੀ ਉਡੀਕ ਕਰ ਰਹੇ ਨੇ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ Immigration, Refugees and Citizenship Canada ਨੇ ਕਈ ਸੱਦੇ ਪੱਤਰ ਜਾਰੀ ਕੀਤੇ ਨੇ, ਜਿਹਦੇ ਵਿੱਚ ਲੋਕ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰ ਸਕਦੇ ਨੇ। ਕਿਹਾ ਜਾ ਰਿਹਾ ਹੈ ਕਿ ਇਸ ਡਰਾਅ ਦੇ ਲਈ 1000 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਹੈ। ਜੀ ਹਾਂ, Immigration, Refugees and Citizenship Canada ਨੇ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰਨ ਦੇ ਲਈ ਹੋਰ ਸੱਦੇ ਪੱਤਰ ਜਾਰੀ ਕੀਤੇ ਨੇ। ਇਮੀਗ੍ਰੇਸ਼ਨ ਵਿਭਾਗ ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਉਮੀਦਵਾਰਾਂ ਦੇ ਲਈ ਇੱਕ ਡਰਾਅ ਦੇ ਵਿੱਚ 1000 ITA ਜਾਰੀ ਕੀਤੇ ਨੇ ਤੇ ਇਸ ਡਰਾਅ ਦੇ ਵਿੱਚ ਵਿਚਾਰੇ ਜਾਣ ਦੇ ਲਈ ਉਮੀਦਵਾਰਾਂ ਦੇ ਕੋਲ ਹੋਣਾ ਜ਼ਰੂਰੀ ਹੈ, ਜਿਵੇਂ ਕਿ ਘੱਟੋ-ਘੱਟ ਵਿਆਪਕ ਦਰਜਾਬੰਦੀ ਪ੍ਰਣਾਲੀ ਤੇ CRS score 534 ਅਤੇ 21 ਫਰਵਰੀ 2025 ਨੂੰ ਯੂਨੀਵਰਸਲ ਕੋਆਰਡੀਨੇਟਿਡ ਟਾਈਮ UTC ਦੇ ਅਨੁਸਾਰ 4:01 ਤੋਂ ਪਹਿਲਾਂ ਅਤੇ ਐਕਸਪ੍ਰੈਸ ਐਂਟਰੀ ਉਮੀਦਵਾਰ ਪ੍ਰੋਫਾਈਲ ਬਣਾਇਆ ਜਾਵੇ। ਇਹ ਸਾਲ 10ਵਾਂ CEC draw ਹੈ ਅਤੇ ਲਗਾਤਾਰ ਤੀਜਾ ਹੈ ਜਿਹਦੇ ਵਿੱਚ 1000 ਦਾ ਡਰਾਅ ਆਕਾਰ ਅਤੇ 534 ਦਾ CRS cut off score ਹੈ। ਅਗਸਤ ਤੱਕ IRCC ਨੇ ਇੱਕ ਮਹੀਨੇ ਦੇ ਵਿੱਚ ਇੱਕ CEC ਡਰਾਅ ਕਰਵਾਉਣ ਦਾ ਫੈਸਲਾ ਕੀਤਾ ਹੈ। ਦੱਸਦੀਏ, ਅੱਜ ਦਾ ਐਕਸਪ੍ਰੈਸ ਐਂਟਰੀ ਡਰਾਅ ਵੀ ਮਹੀਨੇ ਦੇ ਪਹਿਲੇ ਹਫ਼ਤੇ 'ਚ ਲਾਗੂ ਹੋਇਆ ਅਤੇ 29 ਸਤੰਬਰ ਨੂੰ provincial nominee programme PNP draw, 18 ਸਤੰਬਰ ਨੂੰ ਟ੍ਰੇਡਸ ਸ਼੍ਰੇਣੀ ਡਰਾਅ ਅਤੇ 17 ਸਤੰਬਰ ਨੂੰ ਸਿੱਖਿਆ ਸ਼੍ਰੇਣੀ ਡਰਾਅ ਤੋਂ ਬਾਅਦ ਹੋਵੇਗਾ। ਹੁਣ ਤੱਕ IRCC ਨੇ 2025 ਦੇ ਵਿੱਚ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ 66,838 ITA ਜਾਰੀ ਕੀਤੇ ਨੇ। ਇਸ ਸਾਲ ਐਕਸਪ੍ਰੈਸ ਐਂਟਰੀ ਡਰਾਅ ਮੁੱਖ ਤੌਰ ਤੇ PNP ਡਰਾਅ ਤੇ ਕੇਂਦਰਿਤ ਨੇ। ਬਾਕੀ ਐਕਸਪ੍ਰੈਸ ਐਂਟਰੀ ITA CEC ਉਮੀਦਵਾਰ ਫ੍ਰੈਂਚ ਭਾਸ਼ਾ ਮੁਹਾਰਤ ਵਾਲੇ ਉਮੀਦਵਾਰਾਂ ਅਤੇ ਐਕਸਪ੍ਰੈਸ ਐਂਟਰੀ ਤਰਜੀਹ ਕੀਤੇ ਸ਼੍ਰੇਣੀਆਂ ਦੇ ਵਿੱਚ ਸ਼ਾਮਲ ਉਮੀਦਵਾਰਾਂ ਨੂੰ ਸਮਰਪਿਤ ਨੇ। ਜਿਵੇਂ ਕਿ ਸਟਰੀਮ ਕਿਸਮ ਅਨੁਸਾਰ ITAS ਦਾ ਵੇਰਵਾ ਹੇਠਾਂ ਦਿੱਤਾ ਗਿਆ, ਜਿਹਦੇ ਵਿੱਚ ਜ਼ਿਆਦਾਤਰ ਸੱਦੇ ਫ੍ਰੈਂਚ ਸ਼੍ਰੇਣੀ ਦੇ ਡਰਾਅ ਅਤੇ CEC programme ਦੇ ਉਮੀਦਵਾਰਾਂ ਨੂੰ ਭੇਜੇ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕੈਨੇਡਾ ਦੇ ਵਿੱਚ ਰਹਿੰਦੇ ਪ੍ਰਵਾਸੀਆਂ ਨੂੰ ਬੇਹੱਦ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਕੈਨੇਡਾ ਸਰਕਾਰ ਦੇ ਵੱਲੋਂ ਆਏ ਦਿਨ ਨਿੱਤ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ। ਇੰਨਾ ਹੀ ਨਹੀਂ, ਦੂਜੇ ਪਾਸੇ ਪ੍ਰਵਾਸੀਆਂ ਨੇ ਕੈਨੇਡਾ ਦੇ ਨਿਯਮਾਂ ਤੋਂ ਪਰੇਸ਼ਾਨ ਹੋ ਕੇ ਕੈਨੇਡਾ ਨੂੰ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ ਅਤੇ ਲੱਖਾਂ ਪ੍ਰਵਾਸੀ ਲੰਬੇ ਸਮੇਂ ਤੋਂ PR ਦੀ ਉਡੀਕ ਕਰ ਰਹੇ ਨੇ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ Immigration Refugees and Citizenship Canada ਨੇ ਕਈ ਸੱਦੇ ਪੱਤਰ ਜਾਰੀ ਕੀਤੇ ਨੇ, ਜਿਹਦੇ ਵਿੱਚ ਲੋਕ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰ ਸਕਦੇ ਨੇ। ਕਿਹਾ ਜਾ ਰਿਹਾ ਹੈ ਕਿ ਇਸ ਡਰਾਅ ਦੇ ਲਈ 1000 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਹੈ। ਜੀ ਹਾਂ, Immigration Refugees and Citizenship Canada ਨੇ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰਨ ਦੇ ਲਈ ਹੋਰ ਸੱਦੇ ਪੱਤਰ ਜਾਰੀ ਕੀਤੇ ਨੇ। ਇਮੀਗ੍ਰੇਸ਼ਨ ਵਿਭਾਗ ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਉਮੀਦਵਾਰਾਂ ਦੇ ਲਈ ਇੱਕ ਡਰਾਅ ਦੇ ਵਿੱਚ 1000 ITA ਜਾਰੀ ਕੀਤੇ ਨੇ ਤੇ ਇਸ ਡਰਾਅ ਦੇ ਵਿੱਚ ਵਿਚਾਰੇ ਜਾਣ ਦੇ ਲਈ ਉਮੀਦਵਾਰਾਂ ਦੇ ਕੋਲ ਹੋਣਾ ਜ਼ਰੂਰੀ ਹੈ, ਜਿਵੇਂ ਕਿ ਘੱਟੋ-ਘੱਟ ਵਿਆਪਕ ਦਰਜਾਬੰਦੀ ਪ੍ਰਣਾਲੀ ਤੇ CRS score 534 ਅਤੇ 21 ਫਰਵਰੀ 2025 ਨੂੰ ਯੂਨੀਵਰਸਲ ਕੋਆਰਡੀਨੇਟਿਡ ਟਾਈਮ UTC ਦੇ ਅਨੁਸਾਰ 4:01 ਮਿੰਟ ਤੋਂ ਪਹਿਲਾਂ ਅਤੇ ਐਕਸਪ੍ਰੈਸ ਐਂਟਰੀ ਉਮੀਦਵਾਰ ਪ੍ਰੋਫਾਈਲ ਬਣਾਇਆ ਜਾਵੇ। ਇਹ ਸਾਲ 10ਵਾਂ CEC draw ਹੈ ਅਤੇ ਲਗਾਤਾਰ ਤੀਜਾ ਹੈ ਜਿਹਦੇ ਵਿੱਚ 1000 ਦਾ ਡਰਾਅ ਆਕਾਰ ਅਤੇ 534 ਦਾ CRS cut off score ਹੈ। ਅਗਸਤ ਤੱਕ IRCC ਨੇ ਇੱਕ ਮਹੀਨੇ ਦੇ ਵਿੱਚ ਇੱਕ CEC draw ਕਰਵਾਉਣ ਦਾ ਫੈਸਲਾ ਕੀਤਾ ਹੈ। ਦੱਸਦੀਏ, ਅੱਜ ਦਾ ਐਕਸਪ੍ਰੈਸ ਐਂਟਰੀ ਡਰਾਅ ਵੀ ਮਹੀਨੇ ਦੇ ਪਹਿਲੇ ਹਫ਼ਤੇ 'ਚ ਲਾਗੂ ਹੋਇਆ ਅਤੇ 29 ਸਤੰਬਰ ਨੂੰ provincial nominee programme PNP draw, 18 ਸਤੰਬਰ ਨੂੰ ਟ੍ਰੇਡਸ ਸ਼੍ਰੇਣੀ ਡਰਾਅ ਅਤੇ 17 ਸਤੰਬਰ ਨੂੰ ਸਿੱਖਿਆ ਸ਼੍ਰੇਣੀ ਡਰਾਅ ਤੋਂ ਬਾਅਦ ਹੋਵੇਗਾ। ਹੁਣ ਤੱਕ IRCC ਨੇ 2025 ਦੇ ਵਿੱਚ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ 66,838 ITA ਜਾਰੀ ਕੀਤੇ ਨੇ। ਇਸ ਸਾਲ ਐਕਸਪ੍ਰੈਸ ਐਂਟਰੀ ਡਰਾਅ ਮੁੱਖ ਤੌਰ ਤੇ PNP ਡਰਾਅ ਤੇ ਕੇਂਦਰਿਤ ਨੇ। ਬਾਕੀ ਐਕਸਪ੍ਰੈਸ ਐਂਟਰੀ ITA CEC ਉਮੀਦਵਾਰ ਫ੍ਰੈਂਚ ਭਾਸ਼ਾ ਮੁਹਾਰਤ ਵਾਲੇ ਉਮੀਦਵਾਰਾਂ ਅਤੇ ਐਕਸਪ੍ਰੈਸ ਐਂਟਰੀ ਤਰਜੀਹ ਕੀਤੇ ਸ਼੍ਰੇਣੀਆਂ ਦੇ ਵਿੱਚ ਸ਼ਾਮਲ ਉਮੀਦਵਾਰਾਂ ਨੂੰ ਸਮਰਪਿਤ ਨੇ। ਜਿਵੇਂ ਕਿ ਸਟਰੀਮ ਕਿਸਮ ਅਨੁਸਾਰ ITAS ਦਾ ਵੇਰਵਾ ਹੇਠਾਂ ਦਿੱਤਾ ਗਿਆ, ਜਿਹਦੇ ਵਿੱਚ ਜ਼ਿਆਦਾਤਰ ਸੱਦੇ ਫ੍ਰੈਂਚ ਸ਼੍ਰੇਣੀ ਦੇ ਡਰਾਅ ਅਤੇ CEC programme ਦੇ ਉਮੀਦਵਾਰਾਂ ਨੂੰ ਭੇਜੇ ਜਾਂਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।